ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ, ਕਿਵੇਂ ਹੋ? ਚੜ੍ਹਦੀ ਕਲਾ। ਸਵੇਰੇ ਆਪਾਂ ਇੱਥੇ ਰੁਕ ਗਏ ਸੀਗੇ 3 ਵਜੇ ਤੇ ਆਪਾਂ ਹੁਣ ਇੱਥੋਂ ਨਿਕਲਾਂਗੇ, ਚੱਲਾਂਗੇ। ਨੀਂਦ ਨੇ ਜ਼ੋਰ ਪਾ ਲਿਆ ਸੀਗਾ ਸਵੇਰੇ ਤੇ ਚਲੋ ਕੋਈ ਗੱਲ ਨਹੀਂ, ਕਾਹਲੀ ਨਹੀਂ ਕਰਨੀ ਚਾਹੀਦੀ। ਤੇ ਹੁਣ ਟਾਈਮ ਹੋ ਗਿਆ 8 ਵੱਜ ਗਏ ਆ। ਇੱਥੋਂ ਆਪਾਂ ਤੁਰਾਂਗੇ ਹੁਣ। ਪਾਰਟੀ ਵਾਲਿਆਂ ਦਾ ਫੋਨ ਆ ਗਿਆ ਅੱਗੇ, ਬਾਬੇ ਦੀ ਮਿਹਰ ਨਾਲ ਆਨੰਦ ਵੱਜੇ ਪਏ ਆ। ਚਲੋ ਜੀ, ਚੱਲੀਏ ਇੱਥੋਂ ਬਾਬਿਓ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਜਪ, ਅਸੰਖ ਭਵ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਗ੍ਰੰਥ ਵੇਦ ਪਾਠ, ਅਸੰਖ ਜੋਗ ਮਨ ਰਹੈ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ।
ਲਓ ਜੀ ਬਈ, ਇਹ ਆ ਕਟਰੇ ਵਾਲਿਆਂ ਦਾ ਦਿਮਾਗ। ਇਹ ਤਾਂ ਸਿੱਧਾ ਵੀ ਜਾਂਦਾ ਵਾ, ਸਿੱਧਾ ਅਜੇ ਕੋਈ ਟੋਲ ਟੈਕਸ ਲੱਗਾ ਨੀਗਾ ਤੇ ਇਹ ਘੁਮਾ ਕੇ ਤਾਰਦੇ ਆ ਥੱਲੇ ਟੋਲ ਟੈਕਸ ਕਟਵਾ ਕੇ। ਇੱਥੋਂ ਉਤਰ ਜਾਣਾ ਵਾ ਤੇ ਅੱਗੇ ਫੇਰ ਆਪਾਂ ਉੱਥੋਂ ਯੂ ਟਰਨ ਲੈ ਕੇ ਫਿਰ ਪਰੇ ਚੜ੍ਹ ਜਾਣਾ ਇੱਧਰ ਨੂੰ। Toll tax, toll tax, toll tax. ਇੱਥੇ ਪਤਾ ਲੱਗੂਗਾ ਵੀ ਕਿੰਨੇ ਦੀ ਪਰਚੀ ਕੱਟੀ ਜਾਂਦੀ ਆ। ਓਏ ਲਓ ਜੀ ਬਾਬਿਓ, ਆਪਾਂ ਇੱਥੋਂ ਯੂ ਟਰਨ ਨਹੀਂ ਲੈਣਾ ਤੇ ਆਪਾਂ ਇਹ ਆ ਜਿਹੜਾ ਜਿੱਥੋਂ ਆਪਾਂ ਉਤਰ ਗਏ ਆ, ਇਹ ਰੋਡ ਜਾਂਦਾ ਸਿੱਧਾ ਕੈਥਲ। ਪੁਲ ਪਾਰ ਕਰਕੇ ਥੱਲੇ ਦੀ ਫਿਰ ਆਪਾਂ ਅੱਗੇ ਜਾ ਕੇ ਫਿਰ ਰੋਂਗ ਸਾਈਡ ਲਾਉਣੀ ਆ ਗੱਡੀ, ਰੋਂਗ ਸਾਈਡ ਪਾਉਣੀ ਆ ਉੱਥੋਂ ਗੱਡੀ। ਆਹ ਜਿਹੜੀ ਮੈਡਮ ਸੀ ਟੋਲ ਕੱਟਣ ਵਾਲੀ, ਇਹਨੂੰ ਪੁੱਛਿਆ ਮੈਂ ਚਲੋ ਇੱਕ ਵਾਰੀ ਪੁੱਛ ਲਈਏ, ਪਤਾ ਹੁੰਦਾ ਇਹਨਾਂ ਨੂੰ। ਤੇ ਉੱਥੋਂ ਆਪਾਂ ਲਵਾਂਗੇ ਯੂ ਟਰਨ। ਤੇ ਭੁੱਖ ਵੀ ਬੜੀ ਲੱਗ ਗਈ ਆ, ਅਜੇ ਚਾਹ ਵੀ ਨਹੀਂ ਪੀਤੀ। ਪਹਿਲਾ ਕੱਟ ਛੱਡ ਕੇ ਪੁਲ ਦੇ ਥੱਲੇ ਜਾ ਕੇ, ਪਹਿਲਾ ਕੱਟ ਛੱਡ ਕੇ, ਪਹਿਲਾ ਕੱਟ।
ਫੇਰ ਵਾਪਸੀ ਦਿੱਲੀ ਵੱਲ ਚੜਾ ਦਿੰਦਾ ਵਾ। ਤੇ ਅੱਗੇ ਜਿਹੜਾ ਦੂਜਾ ਕੱਟ ਹੋਊਗਾ, ਉਹ ਤੋਂ ਆਪਾਂ ਰੌਂਗ ਸਾਈਡ ਚੜ੍ਹ ਜਾਣਾ। ਆਹ ਚੜਾ ਦੇਣੀ ਗੱਡੀ। ਲਓ ਜੀ, ਇੱਥੋਂ ਆਪਾਂ ਚੜਾ ਦੇਣੀ ਗੱਡੀ ਰੌਂਗ ਸਾਈਡ। ਵਾਚੈ ਧਰਮ ਹਜ਼ੂਰ, ਆਪੋ ਆਪਣੀ ਕੇ ਨੇੜੇ ਕੇ ਦੂਰ। ਕੇ ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਆਪਾਂ ਇੱਕ ਵਾਰੀ ਖਲੋ ਕੇ ਨਾ ਟਾਇਰ ਟੂਰ ਚੈੱਕ ਕਰ ਲਈਏ ਯਾਰ। ਲਓ ਵੀ ਬਾਬੇ, ਇੱਧਰੋਂ ਗੱਡੀ ਜਾਊਗੀ ਰੌਂਗ ਸਾਈਡ। ਉੱਥੇ ਯੂ ਟਰਨ ਲੈ ਕੇ ਗੱਡੀ ਇੱਧਰੋਂ ਜਾਂਦੀ ਆ ਰੌਂਗ ਸਾਈਡ। ਪਟਿਆਲਾ 90, ਕੈਥਲ 45, ਕਟੜਾ 447। ਵਾਹਿਗੁਰੂ। ਇੱਥੋਂ ਬਈ ਕਰ ਲਾਂਗੇ ਆਪਾਂ ਆਪਣੀ ਸਾਈਡ ਗੱਡੀ, ਰੌਂਗ ਸਾਈਡ ਛੱਡ ਦਾਂਗੇ। ਗੱਡੀ ਸਾਰੀ ਇੱਧਰ ਦੀ ਜਾਂਦੀ ਆ। ਦੇਖੋ ਟਾਇਰਾਂ ਦੇ ਨਿਸ਼ਾਨ। ਕੋਈ ਆਉਂਦਾ ਤਾਂ ਨਹੀਂ ਮੇਰਾ ਵੀਰ ਭਰਾ? ਨਹੀਂ ਆਉਂਦਾ।
ਆਹ ਆ ਗਿਆ ਚੌਂਕ ਬਾਈ। ਓਏ ਹੋਏ, ਰੋ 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 ਰੋ। ਪਹਿਲਾਂ ਗੱਡੀ ਉੱਪਰ ਘੁੰਮ ਕੇ ਆਉਂਦੀ ਸੀ ਰੌਂਗ ਸਾਈਡ ਤੋਂ, ਤੇ ਹੁਣ ਚਲੋ ਇੱਧਰੋਂ ਚਾਲੂ ਕਰਤਾ ਤੇ ਆ ਵੀ ਬਣਾਤੀ ਸੜਕ ਇੰਨੀ ਕੁ ਥੋੜ੍ਹੀ ਜਿਹੀ। ਅੱਗੇ ਵੇਖੋ ਹੁਣ ਕਦੋਂ ਚਾਲੂ ਹੋਊਗਾ ਅੱਗੇ ਨੂੰ, ਪਤਾ ਨਹੀਂ ਕਿੱਥੇ ਤੱਕ ਬਣਿਆ ਤੇ ਕਿੱਥੇ ਨਹੀਂ। ਬਾਕੀ ਚਲੋ ਬਣ ਜੇ ਤੇ ਵਧੀਆ ਹੀ ਆ। ਮਿਸਤਰੀ ਸਾਹਿਬ ਨਾਲ ਹੋ ਗਈ ਗੱਲ ਆਪਣੀ, ਕਹਿੰਦੇ ਵੀ ਆ ਜਾਓ, ਕੋਈ ਚੱਕਰ ਨਹੀਂ, ਗੱਡੀ ਹੈ ਨਹੀਂ ਕੋਈ ਲੱਗੀ। ਤੇ ਉੱਧਰੋਂ ਬਾਬੇ ਦੀ ਮਿਹਰ ਨਾਲ ਪਾਰਟੀ ਵਾਲਿਆਂ ਦਾ ਫੋਨ ਆ ਗਿਆ ਦੋ ਜਣਿਆਂ ਦਾ, ਕਹਿੰਦੇ ਬਾਈ ਕਦੋਂ ਤੱਕ ਪਹੁੰਚ ਜਾਓਗੇ? ਮੈਂ ਕਿਹਾ ਜੀ ਵੀਰ ਜੀ ਸਵੇਰੇ। ਕਹਿੰਦੇ ਸ਼ਾਮ ਤੱਕ। ਮੈਂ ਨਹੀਂ, ਸ਼ਾਮ ਤੱਕ ਮੁਸ਼ਕਲ ਹੋ ਜਾਣੀ। ਬਾਬੇ ਦੀ ਮਿਹਰ ਨਾਲ ਕੱਲ੍ਹ ਨੂੰ ਗੱਡੀ ਖਾਲੀ ਹੋ ਜਾਊਗੀ ਆਪਣੇ ਪਿੰਡ ਜਾਣ ਦੀ ਲੋੜ ਨਹੀਂ, ਖਾਲੀ ਕਰਕੇ ਪਿੰਡ ਆਵਾਂਗੇ। ਤੇ ਚਲੋ ਜੀ ਆ ਗਿਆ ਸਿੰਗਲ ਰੋਡ, ਇਹ ਆਪਾਂ ਕਰ ਲਈਏ ਪਾਰ। ਇਹ ਰੋਡ ਆ ਜੀ ਸਿੰਗਲ, ਦੋ ਗੱਡੀਆਂ ਪੂਰੀਆਂ ਪੂਰੀਆਂ ਪਾਸ ਹੁੰਦੀਆਂ, ਕਿਸੇ ਵੇਲੇ ਤੇ ਇੱਕ ਗੱਡੀ ਨੂੰ ਥੱਲੇ ਲਾਉਣੀ ਪੈ ਜਾਂਦੀ ਆ। ਤੇ ਰੋਡ ਦੀ ਕਿਨਾਰੀ ਬੜੀ ਭੈੜੀ ਆ ਇਹਦੀ। ਗੱਡੀ ਅਸਲ 'ਚ ਉਹ ਕਟਰਾ ਰੋਡ ਬਣਦਾ ਕਰਕੇ ਨਾ ਇੱਧਰ ਗੱਡੀ ਸਾਰੀ ਇੱਧਰ ਆਉਣ ਲੱਗ ਪਈ, ਉਹਦਾ ਕਰਕੇ ਰੋਡ ਦਾ ਬੁਰਾ ਹਾਲ ਹੋ ਗਿਆ ਚੁਬਾਰੇ ਦਾ ਚੁਬਾਰਾ। ਤੇ ਟੋਏ ਟਾਏ ਬਾਹਲੇ ਸੀਗੇ, ਟੋਏ ਟਾਏ ਕੁਝ ਤੇ ਲਗਭਗ ਸਾਰੇ ਹੀ ਪੂਰਤੇ ਆ ਰੋਡ ਦੇ, ਨਹੀਂ ਤੇ ਟੋਏ ਬੜੇ ਤਗੜੇ ਤਗੜੇ ਤੇ। ਚਲੋ ਕੋਈ ਨਹੀਂ, ਥੋੜ੍ਹਾ ਟਾਈਮ ਹੀ ਇਹਦਾ ਵਿਚਾਰੇ ਦਾ, ਕਸ਼ਟ ਝੱਲਣਾ ਪੈਣਾ ਇਹ ਥੋੜ੍ਹਾ ਟਾਈਮ। ਆਹ ਵੜ ਗਏ ਬਾਈ ਆਪਾਂ ਪੰਜਾਬ 'ਚ, ਖਨੌਰੀ ਦੀ ਹੱਦ ਸ਼ੁਰੂ। ਉਹ ਸਾਹਮਣੇ ਖਨੌਰੀ ਸ਼ਹਿਰ, ਇਹ ਆ ਜੀ ਬਾਜ਼ਾਰ ਖਨੌਰੀ ਦਾ। ਤੇ ਇੱਥੋਂ ਅੱਗੇ ਜਾ ਕੇ ਫਿਰ ਆਪਾਂ ਨੂੰ ਮਿਸਤਰੀ ਸਾਹਿਬ ਮਿਲ ਪੈਣਗੇ। ਗੱਡੀ ਆਪਾਂ ਲਾ ਦਾਂਗੇ ਉਹਨਾਂ ਦੀ ਦੁਕਾਨ ਦੇ ਮੂਹਰੇ। ਰੌਂਗ ਸਾਈਡ ਮੇਰਾ ਵੀਰ ਆਉਣ ਡਿਆ, ਇਹਨੂੰ ਕਿਰਪਾਲਤਾ ਕਿ ਸਾਈਡ ਤੇ ਹੋ ਜਾਵੇ। ਭੁੱਖ ਬੜੀ ਲੱਗੀ ਬਾਬੇ। ਲਓ ਜੀ ਆ ਗਏ ਆਪਾਂ ਮੋੜ ਤੇ, ਤੇ ਇੱਥੋਂ ਆਪਾਂ ਗੱਡੀ ਵਾੜ ਦਾਂਗੇ ਰੋਂਗ ਸਾਈਡ ਬਾਬਿਓ, ਰੋਂਗ ਸਾਈਡ। ਇੱਧਰ ਆ ਵਰਕਸ਼ਾਪ ਵੀਰ ਸੋਨੀ ਵੀਰ ਦੀ।
ਲਓ ਜੀ, ਹੋ ਗਿਆ ਓਕੇ ਰਿਪੋਰਟ ਕੰਮ। ਭਾਜੀ ਕਿੱਦਾਂ ਓਕੇ ਰਿਪੋਰਟ ਹੁਣ? ਹੋਰ ਫਿਰ ਲਵਲੀ ਭਾ ਟਾਈਮ ਆ, ਵਲੌਗ ਪਾ ਦਈਏ ਮੈਂ ਲਵਲੀ ਵੀਰ ਦਾ। ਆਪਾਂ ਵੀ ਕਰਾਉਣਾ ਸੀ ਕੰਮ ਤੇ ਭਾ ਮਿਲ ਗਿਆ ਲਵਲੀ ਆਪਾਂ ਨੂੰ। ਇਹ ਵੀਰ ਕਹਿੰਦਾ ਭੁੱਖ ਲੱਗੀ, ਭੁੱਖ ਤੇ ਆਪਾਂ ਨੂੰ ਵੀ ਲੱਗੀ ਆ, ਕਿ ਛਕ ਲਈਏ ਫਿਰ ਕੁਛ ਨਾ ਕੁਛ ਕਿ ਨਹੀਂ। ਹਾਂ ਲਵਲੀ ਭਾ ਬੋਲਦੇ ਕੁਛ।
ਬੋਲਣਾ।
ਉਹ ਤੇਰਾ ਭਲਾ ਹੋ ਜੇ। ਓਹੋ ਹੋ, ਇਹ ਸਰਸੇ ਵਾਲੇ ਦੀ ਆ।
ਹਾਂ, ਇਹ ਰਾਮ ਨਹੀਂ ਹੁੰਦੇ ਕੁਲਦੀਪ ਵਾਲੇ ਚੇਲੇ ਨੇ ਮਗਰ ਮੈਨੂੰ ਡੇਰਾ ਵੀ ਹੈਗਾ ਮਗਰ।
ਹਾਂ, MS Dera Sacha Sauda. ਇਹਨਾਂ ਦੇ ਸੌਦੇ ਝੂਠੇ ਹੀ ਆ, ਪਰ ਚਲੋ ਚਲਾਈ ਜਾਂਦੇ ਆ। ਡੇਰਾ ਸੱਚਾ ਸੌਦਾ ਵੀਰ ਵੀਰ ਵੀਰ। ਲਓ ਜੀ, ਆ ਗਿਆ ਸ਼ਹਿਰ ਪਾਤੜਾਂ। ਖਨੌਰੀ ਤੋਂ ਅੱਗੇ ਪਾਤੜਾਂ ਤੇ ਪਾਤੜਾਂ ਤੋਂ ਫਿਰ ਅੱਗੇ ਹੋਊਗਾ ਦਿੜਬਾ। ਦਿੜਬਾ ਪਾਰ ਕਰਕੇ ਸੰਗਰੂਰ ਬਾਬਿਓ, ਕਹਿੰਦੇ ਸੰਗਰੂਰ ਆ ਜਾਊਗਾ ਫਿਰ। ਗਰਮੀ ਅੰਤਾਂ ਦੀ ਹੋਈ ਪਈ ਆ ਪੂਰੀ ਫੁੱਲ। ਲਓ ਜੀ, ਇੱਥੋਂ ਆਪਾਂ ਮੁੜ ਜਾਂਗੇ ਸੰਗਰੂਰ ਵੱਲ ਨੂੰ। ਛੋਟੇ ਜਿਹੇ ਕੰਮ ਨਾਲ ਬਾਬੇ ਆਪਾਂ ਇੱਕ ਹੋਰ ਕਰਾਉਣਾ। ਇੱਥੇ ਪਾਤੜਾਂ ਦੀ ਦੁਕਾਨ ਆ, ਦੀਪ sheet cover. ਉਹ ਜਿਹੜਾ ਸਾਹਮਣੇ ਵਾਲਾ ਪੁਲ ਪਾਰ ਕਰਕੇ ਨਾ, ਨਿੱਕੇ ਨੇ ਕਰਾਇਆ ਸੀ ਕੰਮ ਥੋੜ੍ਹਾ ਜਿਹਾ, ਇੱਥੋਂ ਤੇ ਵਧੀਆ ਕੀਤਾ ਬਾਈ ਨੇ ਕੰਮ। ਉਹਨਾਂ ਨੂੰ ਆਪਾਂ ਨਾ ਆਪਣੇ ਆ ਸ਼ੀਟ ਦਾ ਕਵਰ ਬਣਾਉਣਾ ਯਾਰ, ਵਧੀਆ ਜਿਹਾ ਕੋਈ ਬਣਾਉਂਦੇ ਆ। sheet cover, sheet ਐ ਪੂਰੀ ਘੈਂਟ ਕਰਾ। ਦੀਪ sheet cover. Sheet ਆ ਖੋਲ ਕੇ ਖਾਣੀ ਪਊਗੀ ਬਾਊ ਜੀ ਕੋਲ। ਆਹ ਚਾਰ ਨਟ ਆ ਤੇ ਆਹ ਥੱਲੇ ਤਾਂ ਖਲਾਰਾ ਖੋਲ ਲਈ ਸ਼ੀਟ ਆਪਾਂ। ਇਹ ਵੀਰ ਮੇਰਾ ਦੀਪ, ਦੀਪ ਹੀ ਆ ਨਾ ਆਪਣਾ ਦੀਪ। ਇਹ ਵੀਰ ਦੀ ਦੁਕਾਨ ਸਾਹਮਣੇ। ਹੁਣ ਆਪਾਂ ਇਹਦੀ ਕਰਾਂਗੇ ਰਿਪੇਅਰ। ਕਿਉਂ ਬਾਈ, ਬਣਾ ਦਾਂਗੇ ਨਵੀਂ ਫਿਰ?
ਫੁੱਲ ਐਨ।
ਠੀਕ ਹੈ ਜੀ।
ਲੈ ਚੈੱਕ ਕਰ।
ਬਾਈ ਦੀਪ ਸਿੱਧੂ। ਮੰਦਰ ਵੀ ਬਣਾਉਂਦੇ ਬਾਈ?
ਹਾਂਜੀ,
ਮੰਦਰ ਬਾਬੇ ਵਾਲੀ ਫੋਟੋ।
ਮੰਦਰ ਬਣੇ ਬਣਾਏ ਆ, ਬਣੇ ਬਣਾਏ ਆ।
ਅੱਛਾ ਜੀ। ਲਓ ਬਾਈ, ਆਹ ਵਾਲਾ ਡਿਜ਼ਾਈਨ ਆਪਾਂ ਲਾਵਾਂਗੇ ਸ਼ੀਟ ਤੇ। ਆਹ ਕਵਰ ਸੋਹਣਾ ਲੱਗਾ ਮੈਨੂੰ।
ਐ ਬਾਬੇ ਜਹਾਜ਼। ਆਪਾਂ ਚੱਲੇ ਆ ਕੁਝ ਸ਼ਗਨ ਛਕਾਉਣ ਸ਼ਹਿਰ ਚ ਪਾਤੜਾਂ। ਭੁੱਖ ਬਹੁਤ ਜ਼ਿਆਦਾ ਲੱਗੀ ਤੇ ਸਵੇਰੇ ਉਹ ਨਾਸ਼ਤਾ ਜਿਹਾ ਕੀਤਾ ਸੀ ਆਪਾਂ ਵੀਰ ਲਵਲੀ ਹੋਣਾਂ ਦੇ ਨਾਲ, ਤੇ ਹੁਣ ਆਪਾਂ ਜਾਵਾਂਗੇ ਅੱਡੇ ਨੂੰ, ਬਾਜ਼ਾਰ ਨੂੰ। ਆ ਬਾਈ ਦੀ ਆ ਵਧੀਆ ਬੈਟਰੀ ਵਾਲੀਆਂ ਸਕੂਟਰੀਆਂ ਯਾਰ, ਲੋਕਲ ਚੱਕਰ ਚੱਲਣ ਵਾਸਤੇ। ਮੇਰਾ ਤਾਂ ਇਰਾਦਾ ਇੱਕ ਅੱਧੀ ਗੱਡੀ ਤੇ ਲੈ ਕੇ ਰੱਖੀਏ। ਵਾਓ ਚਾਚਾ ਵਾਓ। ਹਾਂਜੀ ਬਾਬਿਓ, ਕਿਵੇਂ ਦਾ ਲੱਗਾ sheet cover? Okay report ਆ, ਸਿਰਾ ਲੱਗ ਗਿਆ, ਐਨ ਓਕੇ ਰਿਪੋਰਟ ਹੋ ਗਿਆ ਕੰਮ। ਹਾਂਜੀ ਬਾਬਿਓ, ਆਪਾਂ sheet cover ਦਾ ਕਰਾ ਲਿਆ ਕੰਮ ਤੇ ਦਿੜਬੇ ਤੋਂ ਆਪਾਂ ਹੈਗੇ ਆ 7-8 ਕਿਲੋਮੀਟਰ ਪਿੱਛੇ। ਇੱਥੇ ਹੁਣ ਆਪਾਂ 2 ਘੰਟੇ, 2-3 ਘੰਟੇ ਸੋਵਾਂਗੇ, ਲਾਈਟਾਂ ਲਾ ਕੇ ਨਿਕਲਾਂਗੇ ਇੱਥੋਂ ਤੇ ਰਾਤ ਨੂੰ ਚਲਾਵਾਂਗੇ ਗੱਡੀ। ਠੀਕ ਆ ਜੀ, ਮਿਲਦੇ ਆ ਰਾਤ ਨੂੰ। ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ। ਭਾਈ ਸਾਹਿਬ ਆ ਗਿਆ ਦਿੜਬਾ, ਦਿੜਬਾ ਆ ਗਿਆ ਦਿੜਬਾ ਬਾਈ, ਦਿੜਬੇ ਪਹੁੰਚ ਗਏ ਆਪਾਂ। ਤੇ ਸੰਗਰੂਰ ਇੱਥੋਂ ਰਹਿ ਗਿਆ ਥੋੜਾ ਹੀ ਤੇ ਟਾਈਮ ਹੋ ਗਿਆ ਵਾ 8 ਵੱਜ ਗਏ। ਹੁਣ ਪਤਾ ਨਹੀਂ ਸੰਗਰੂਰ ਦੀ ਐਂਟਰੀ, ਨੋ ਐਂਟਰੀ ਕਿੰਨੇ ਵਜੇ ਖੁੱਲਦੀ ਹੈ। ਲਓ ਬਾਈ, ਆ ਗਏ ਸੰਗਰੂਰ। ਸੰਗਰੂਰ ਆ ਗਏ, ਸੰਗਰੂਰ ਬਾਈ, ਸੰਗਰੂਰ।
ਲਓ ਵੀ ਬਾਬਿਓ, ਆਪਣਾ ਹੋ ਗਿਆ ਲੁਧਿਆਣਾ ਪਾਰ ਤੇ ਆ ਗਏ ਲਾਡੋਵਾਲ ਟੋਲ ਟੈਕਸ ਤੇ। ਚਾਹ ਪਤਾ ਨਹੀਂ ਮਿਲੇ ਕਿ ਨਾ ਇੱਥੇ ਯਾਰ। ਤੇ ਟਾਈਮ ਹੋ ਗਿਆ 12:30, 12:30 ਵੱਜ ਗਏ ਮਿੱਤਰੋ, 12:30। ਨੀਂਦ ਨੇ ਵੀ ਜ਼ੋਰ ਜਿਹਾ ਪਾਇਆ। ਇੱਥੇ ਨਾ ਅੱਗੇ ਜਾ ਕੇ ਹੈਗੀ ਆ ਚਾਹ, ਅੱਗੇ ਪੀਂਦੇ ਚਾਹ ਜਾ ਕੇ, ਨਾਲੇ ਬੈਲਟਾਂ ਬੁਲਟਾਂ ਚੈੱਕ ਕਰ ਲਾਂਗੇ ਟਾਇਰ ਟੂਰ। ਲਓ ਵੀ ਫਿਲੌਰ ਆ ਗਏ ਆਪਾਂ, ਇੱਥੇ ਪੀਵਾਂਗੇ ਚਾਹ ਸਾਹਮਣੇ। ਆਹ ਲਾਤਾ ਆਪਣਾ ਜਹਾਜ਼। ਤੇ ਹੁਣ ਆਪਾਂ ਕਰਾਂਗੇ ਟਾਇਰ ਟੂਰ ਚੈੱਕ, ਬੈਲਟਾਂ ਬੁਲਟਾਂ। ਆਹ ਢਿੱਲੇ ਹੋ ਗਏ ਫੇਰ, ਚੱਲ ਕੋਈ ਗੱਲ ਨਹੀਂ, ਚੱਲੂਗਾ ਕੰਮ।
ਪੇਟੀ ਪਿਟਾਰਾ, ਪੇਟੀ ਪਿਟਾਰਾ ਤੇ ਆਪਣੀਆਂ ਲਾਈਟਾਂ ਜਗਦੀਆਂ ਪਈਆਂ ਨੇ ਮਗਰ। ਓਕੇ ਰਿਪੋਰਟ ਹੈਗੀ ਆ। ਓਕੇ ਰਿਪੋਰਟ ਆ। ਭਾਜੀ ਤੁਸੀਂ ਨਹੀਂ ਲੱਥਣਾ, ਠੀਕ ਆ ਜੀ। ਹਾਂ, ਇੱਥੇ ਆ ਕੇ ਆਪਣੇ ਟਿਕਾਣੇ ਤੇ। ਹਾਂ, ਇੱਥੇ ਪਿੱਛੇ ਓਕੇ ਰਿਪੋਰਟ ਹੈਗੀ ਆ। ਓਕੇ ਰਿਪੋਰਟ ਹੈਗੀ ਆ। ਓਕੇ। ਦੋਸਾਂਝ ਵੈਸ਼ਨੋ ਢਾਬਾ। ਲੋ ਵੀ ਬਾਬੇ, ਆਪਾਂ ਜਲੰਧਰ ਵੀ ਕਰ ਆਏ ਪਾਰ, ਟਾਂਡਾ ਵੀ ਪਾਰ ਕਰ ਆਏ, ਦਸੂਹਾ ਵੀ ਕਰ ਆਏ ਤੇ ਮੁਕੇਰੀਆਂ ਆ ਗਏ। ਮੁਕੇਰੀਆਂ ਪਹੁੰਚ ਗਏ ਤੇ ਟਾਈਮ ਹੋ ਗਿਆ 4 ਵੱਜ ਗਏ। ਤੇ ਨੀਂਦ ਨੇ ਵੀ ਪੂਰਾ ਜ਼ੋਰ ਪਾਇਆ ਪੂਰਾ। ਹੁਣ ਬਸ ਜਗ੍ਹਾ ਮਿਲ ਜੇ ਕਿਤੇ ਗੱਡੀ ਲਾਉਣ ਵਾਸਤੇ ਤੇ ਬਸ ਸੌਂ ਜਾਈਏ ਯਾਰ। 2-3 ਘੰਟੇ ਦੀ ਨੀਂਦ ਪੂਰੀ ਹੋ ਜੂਗੀ। ਇਹ ਆ ਸ਼ਹਿਰ ਮੁਕੇਰੀਆਂ। ਲਓ ਜੀ, ਵਾੜਤੀ ਗੱਡੀ ਆਪਾਂ ਢਾਬੇ ਤੇ। ਵਧੀਆ ਪੈਰਾਂ ਨੂੰ। ਠੀਕ ਹੈ, ਰੋੜੇ ਰੜੇ ਬੜੇ ਆ। ਲਓ ਜੀ, ਮਿਲ ਗਈ ਜਗ੍ਹਾ ਆਪਾਂ ਨੂੰ ਢਾਬੇ ਤੇ। ਦਸੂਹਾ ਮੁਕੇਰੀਆਂ ਆਪਣਾ ਹੋ ਗਿਆ ਪਾਰ। 4:30 ਹੋ ਗਏ ਆ ਤੇ 2 ਘੰਟੇ ਸੌਂ ਲਈਏ ਹੁਣ ਆਪਾਂ। ਠੀਕ ਹੈ ਜੀ ਬਾਬੇ, ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ।